ਚਿੱਟੇ ਦਿਨ ਘਰ ਤੇ ਹਮਲਾ ਕੀਤਾ ਗਿਆ ਹੈ। ਗੜਸ਼ੰਕਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਘਰ ਦੇ ਵਿੱਚ ਦਾਖਲ ਹੋ ਕੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਦੋ ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ ਤੇ ਮੌਕੇ ਤੋਂ ਫਰਾਰ ਹੋ ਗਏ ਨੇ। ਹਾਲਾਂਕਿ ਪਰਿਵਾਰ ਨੇ ਇਹ ਇਲਜ਼ਾਮ ਲਗਾਏ ਨੇ ਕਿ ਅਸੀਂ ਭੱਜ ਕੇ ਆਪਣੀ ਜਾਨ ਬਚਾਈ ਹੈ। ਦੱਸ ਦਈਏ ਕਿ ਘਰ ਦੇ ਵਿੱਚ ਪਿਆ ਸਮਾਨ ਦੀ ਵੀ ਬੁਰੀ ਤਰ੍ਹਾਂ ਭੰਨਤੋੜ ਕਰ ਦਿੱਤੀ ਗਈ ਹੈ, ਦੋ ਗੱਡੀਆਂ ਵੀ ਭੰਨ ਦਿੱਤੀਆਂ ਗਈਆਂ ਨੇ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪਰਿਵਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਆਪਣੀ ਭੱਜ ਕੇ ਜਾਨ ਬਚਾਈ ਹੈ, ਹਾਲਾਂਕਿ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਘਰ ਦੇ ਅੰਦਰ ਦਾਖਲ ਹੋ ਕੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਭੰਨਤੋੜ ਕੀਤੀ ਗਈ ਹੈ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਸ ਦੇ ਵਿੱਚ ਦੋ ਗੱਡੀਆਂ ਘਰ ਦੇ ਅੱਗੇ ਖੜੀਆਂ ਹਨ ਅਤੇ ਜਿਸ ਦੇ ਵਿੱਚੋਂ ਇੱਕ ਵਿਅਕਤੀ ਗੱਡੀ 'ਚੋਂ ਉਤਰ ਕੇ ਘਰ ਦਾ ਖੁੱਲ੍ਹਾ ਗੇਟ ਦੇਖ ਕੇ ਆਪਣੇ ਸਾਥੀਆਂ ਦੇ ਇਸ਼ਾਰਾ ਕਰਦਾ ਹੋਇਆ ਘਰ ਦੇ ਅੰਦਰ ਦਾਖਲ ਹੁੰਦਾ ਹੈ, ਜਿਸ ਤੋਂ ਬਾਅਦ ਗੱਡੀਆਂ ਦੇ ਵਿੱਚ ਸਵਾਰ ਵਿਅਕਤੀਆਂ ਦੇ ਵੱਲੋਂ ਹਥਿਆਰਾਂ ਸਮੇਤ ਘਰ ਦੇ ਅੰਦਰ ਦਾਖਲ ਹੋ ਕੇ ਗੱਡੀਆਂ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਹੋਰ ਸਮਾਨ ਦੀ ਵੀ ਭੰਨਤੋੜ ਕੀਤੀ ਜਾਂਦੀ ਹੈ। ਇਸ ਘਟਨਾ ਸੰਬੰਧੀ ਪੁਲਿਸ ਨੂੰ ਵੀ ਜਾਣਕਾਰੀ ਦੇ ਦਿੱਤੀ ਗਈ ਹੈ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਜਾਨ ਨੂੰ ਵੀ ਖਤਰਾ ਹੈ, ਅਸੀਂ ਆਪਣੀ ਭੱਜ ਕੇ ਜਾਨ ਬਚਾਈ ਹੈ। ਹਾਲਾਂਕਿ ਉਹਨਾਂ ਦਾ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੋਇਆ ਹੈ। ਉਧਰ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਹੈ, ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਅਣਪਛਾਤੇ ਵਿਅਕਤੀ ਸਨ। ਉਹਨਾਂ ਦਾ ਕਹਿਣਾ ਕਿ ਸਾਡੀ ਕਿਸੇ ਦੇ ਨਾਲ ਕੋਈ ਵੀ ਰੰਜਿਸ਼ ਨਹੀਂ ਹੈ। ਇਹ ਵਿਅਕਤੀ ਕੌਣ ਸਨ, ਉਹਨਾਂ ਨੂੰ ਇਸ ਦੇ ਬਾਰੇ ਕੁਝ ਵੀ ਨਹੀਂ ਪਤਾ। ਹਾਲਾਂਕਿ ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰਕੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਕੁਛ ਅਣਜਾਣ ਅਣਪਛਾਣੇ ਬੰਦੇ ਘਰ ਆਏ ਆ। ਆਉਂਦਿਆਂ ਨੇ ਪਹਿਲਾਂ ਦਰਵਾਜ਼ਾ ਦੇਖਿਆ, ਦੇਖ ਕੇ ਇੱਕ ਨੇ ਦੂਜੇ ਨੂੰ ਬੰਦੇ ਨੂੰ ਇਸ਼ਾਰਾ ਕੀਤਾ ਤਾਂ ਇੱਕਦਮ 'ਚ ਹੀ, ਅਜੇ ਤਾਂ ਮੱਖੀਆਂ ਵੀ ਡੂਮਣੇ ਦੀਆਂ ਘੱਟ ਆਉਂਦੀਆਂ, ਇੱਕਦਮ 'ਚ ਆਉਂਦੇ ਗੱਡੀ ਦਾ ਸ਼ੀਸ਼ਾ ਭੰਨਣ ਲੱਗ ਪਏ। ਉਹ ਤੋਂ ਬਾਅਦ ਅਸੀਂ ਜਾਣੀ ਕਿ ਆਪਣੀ ਬੜੀ ਬਹੁਤ ਜ਼ੋਰ ਜ਼ਾਰ ਲਾ ਕੇ ਆਪਣੀ ਜਾਨ ਬਚਾਈ ਆ। ਉਸੇ ਟਾਈਮ ਅਸੀਂ ਆਪਣਾ ਗਰਿੱਲ ਲਾ ਲਈ ਆ, ਗਰਿੱਲ ਵੀ ਭੰਨ ਗਏ ਸਾਡੀ ਅਤੇ ਉਹ ਗਰਿੱਲ ਲਾਉਣ ਕਰਕੇ, ਅੰਦਰਲੇ ਕਮਰੇ ਦੀ ਗਰਿੱਲ ਲਾਉਣ ਕਰਕੇ ਸਾਡੀ ਜਾਨ ਬਚ ਗਈ, ਨਹੀਂ ਤਾਂ ਸਾਡੇ ਵੀ ਖਤਮ ਕਰ ਜਾਣਾ ਤਾ। ਗੱਡੀ ਦਾ ਸਾਡਾ ਤਾਂ ਨੁਕਸਾਨ ਕਰ ਗਏ, ਅੰਦਰ ਫਰਿੱਜ ਵੀ ਭੰਨ ਗਏ ਆ ਅਤੇ ਇੱਧਰ ਏਸੀ ਵਾਲੇ ਕਮਰਾ ਏਸੀ ਵੀ ਭੰਨ ਦਿੱਤਾ ਆ। ਨਾਲ ਕਮਰਾ ਇੱਕ ਸ਼ੀਸ਼ਾ ਲਾਇਆ ਸੀ, ਉਹ ਵੀ ਭੰਨ ਗਿਆ। ਅੰਦਰ ਡਰੈਸਿੰਗ ਟੇਬਲ ਦਾ ਸ਼ੀਸ਼ਾ ਸਾ ਅਤੇ ਫਰਿੱਜ ਵੀ ਰਹਿੰਦ ਖੂੰਹਦ ਇੱਦਾਂ ਦੀ ਨਿਕੰਮੀ ਜਾਤ, ਇੰਨੀ ਨਸਲ ਆ। ਜਾਂਦੇ ਹੋਏ ਇੱਕ ਰਿਸੀਵਰ ਜਿਹਾ ਰੱਖਿਆ ਸੀਗਾ, ਉਹ ਵੀ ਲੈ ਗਏ।
ਏਸੀ ਵੀ ਬੰਦ ਚੁੱਕ ਕੇ ਲੈ ਗਏ। CCTV camera.
CC camera ਵੀ ਭੰਨ ਗਏ ਆ। ਅਸੀਂ ਬਥੇਰਾ ਕਿਹਾ ਵੀ ਕੀ ਗੱਲ, ਸਾਡੇ ਨਾਲ ਗੱਲ ਕਰੋ, ਗੱਲ ਕਰੋ, ਬਸ ਗਾਲਾਂ ਹੀ ਕੱਢੀ ਗਏ, ਗਾਲਾਂ ਕੱਢੀ ਗਏ। 8-10 ਬੰਦੇ ਸੀਗੇ। ਸੀਸੀ ਕੈਮਰਾ ਵੀ ਭੰਨ ਗਿਆ। ਫੋਟੋ ਵੀ ਸਾਡੇ ਕੋਲ ਹੈਗੀਆਂ, ਅਸੀਂ ਪੁਲਿਸ ਨੂੰ ਦੇ ਦਿੱਤੀਆਂ, ਅੱਗੇ ਜੋ ਕਾਰਵਾਈ ਕਰੂਗੇ ਉਹ ਆਪੇ।
3 ਵਜੇ ਤੋਂ ਪਹਿਲਾਂ ਹੀ ਆਏ ਆ, ਦਰਵਾਜ਼ਾ ਖੁੱਲ੍ਹਾ ਸੀਗਾ।
ਆ ਕੇ ਸਾਰਾ ਕੁਝ ਭੰਨਣ ਲੱਗ ਪਏ। ਅਸੀਂ ਰੌਲਾ ਪਾਉਂਦੇ ਵੀ ਕੀ ਹੋ ਗਿਆ, ਕਾਹਤੇ ਭੰਨਦੇ, ਕਾਹਤੇ ਭੰਨਦੇ, ਗਾਲਾਂ ਕੱਢੀ ਗਏ ਬਸ, ਕੁਛ ਨਹੀਂ ਹੋਣੀ। ਹੋਰ ਕੀ ਆ, ਅਸੀਂ ਤਾਂ ਆਪਣੀ ਜਾਨ ਮਸੀਂ ਬਚਾਈ ਆ। ਕੁੰਡਾ ਲਾ ਕੇ ਗਰਿੱਲ ਬੰਦ ਕੀਤੀ, ਸਾਰਾ ਕੁਝ ਸਾਡਾ ਅੰਦਰ ਬਾਹਰ ਸਾਰਾ ਕੁਝ ਭੰਨ ਗਏ।
ਪਤਾ ਜੀ ਕਾਹਦੇ 'ਚ ਗੱਡੀਆਂ ਸਵਾਰ ਹੋ ਕੇ ਆਏ ਜੀ?
ਦੋ ਗੱਡੀਆਂ 'ਚ ਆਏ ਆ।
ਇੱਕ ਸਵਿਫਟ ਸੀ। ਕੀ ਹੱਥਾਂ 'ਚ ਕੀ ਸੀ, ਹਥਿਆਰ?
ਬੈਸਬਾੜ ਸੀ ਸੀਗੇ, ਪਤਾ ਨਹੀਂ ਹੋਰ ਕੀ ਤਿੱਖੀਆਂ ਚੀਜ਼ਾਂ ਹੋ ਗਈਆਂ। ਗੱਡੀ ਸਾਰੀ ਭੰਨੀ ਆ, ਵੱਡੀ ਆ, ਗੱਲਾਂ ਸ਼ੀਸ਼ੇ ਸਾਰੇ ਤਾਕੀਆਂ ਸਭ ਭੰਨ ਦਿੱਤੀਆਂ।
ਕਿਤੇ ਤਕਰੀਬਨ ਬੰਦੇ ਕਿੰਨੇ ਸੀਗੇ ਇਹ?
8 ਜਣੇ ਅੰਦਰ ਨੂੰ ਆਏ, ਦੋ ਗੱਡੀਆਂ 'ਚ ਸੀਗੇ।
ਇਹ ਜਿਹੜਾ ਵਾਰਦਾਤ ਹੋਈ, ਇਹ ਸਾਡਾ ਤਾਏ ਦਾ ਮੁੰਡਾ ਜੀ, ਬੜਾ ਭਰਾ ਸਾਡਾ। ਇਹਨਾਂ ਦੇ ਬੱਚੇ ਜਿਹੜੇ ਰਹਿੰਦੇ ਬਾਹਰ ਜੀ, ਭਰਜਾਈ ਸਾਡੀ ਤੇ ਭਰਾ ਸਾਡੇ ਇੱਥੇ ਰਹਿੰਦੇ ਜੀ। ਇਹਨਾਂ ਦੀ ਮੇਰੇ ਹਿਸਾਬ ਨਾਲ ਤਾਂ ਪਿੰਡ 'ਚ ਕੋਈ ਰੰਜਿਸ਼ ਹੈ ਨਹੀਂ ਅੱਜ ਤੱਕ ਜੀ। ਤੇ ਔਰ ਜਿਹੜਾ ਇਹ ਚਾਂਸ ਹੋਇਆ ਸਾਡੇ ਪਿੰਡ ਵਿੱਚ, ਇਹ ਪਹਿਲੀ ਵਾਰ ਚਾਂਸ ਹੋਇਆ ਜੀ ਇੱਦਾਂ ਦਾ। ਔਰ ਮਹਾਰਾਜ ਦਾ ਅਸੀਂ ਤਾਂ ਭਲਾ ਕਰਦੇ ਹਾਂ, ਜੇ ਕਿਤੇ ਗਰੇਲੋ ਤੋੜ ਕੇ ਜਾਂ ਕਿੱਦਾਂ ਵੀ ਅੰਦਰ ਵੜ ਜਾਂਦੇ, ਸ਼ਾਇਦ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਤਾਂ ਜਿਹੜਾ ਸੀਗਾ, ਇਹਨਾਂ ਨੂੰ ਜਾਨ ਤੋਂ ਵੀ ਹੱਥ ਧੋਣਾ ਪੈ ਜਾਣਾ ਸੀ ਇਸ ਗੱਲ 'ਚ, ਕਿ ਉਹ ਆਪਣੇ ਹਿੰਮਤ ਨਾਲ ਬਚ ਗਏ ਇਹ। ਅਸੀਂ ਤਾਂ ਇੰਨਾ ਬੜਾ ਸ਼ੁਕਰ ਕਰਦੇ ਹਾਂ। ਬਾਕੀ ਅਸੀਂ ਪ੍ਰਸ਼ਾਸਨ ਤੇ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਬਣਦੀ ਜੋ ਵੀ ਇਹਨਾਂ ਦੇ ਬੰਦਿਆਂ ਦੀ ਕਾਰਵਾਈ ਬਣਦੀ ਆ, ਉਹ ਸਾਡੇ ਬੰਦੇ ਪੇਸ਼ ਕੀਤੇ ਜਾਣ, ਹਨਾ। ਇਹਨਾਂ ਨੂੰ ਜਿਹੜਾ ਬਣਦਾ ਇਹਨਾਂ ਦਾ ਮਤਲਬ ਮੁਆਵਜ਼ਾ ਦਵਾਇਆ ਜਾਵੇ ਔਰ ਉਹਨਾਂ ਦੀ ਬਰਾਬਰ ਕਾਰਵਾਈ ਕੀਤੀ ਜਾਵੇ ਜੀ।
ਅੱਜ ਸੋਹਣ ਸਿੰਘ ਸਨ of Bakhshish Singh Jeevanpur ਜੱਟਾਂ ਦੇ ਘਰ ਕਹਿੰਦੇ ਇਨਫੋਰਮੇਸ਼ਨ ਮਿਲੀ ਵੀ ਬੰਦੇ ਆਏ ਤੇ ਤੋੜ ਭੰਨ ਕੀਤੀ ਆ। ਮੌਕੇ ਤੇ ਆਏ ਆ, ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ ਤੇ ਹਾਲੇ ਤੱਕ ਕੋਈ ਸੁਰਾਗ ਨਹੀਂ ਲੱਗਾ ਕੌਣ ਬੰਦੇ ਸੀ, ਕੌਣ ਨਹੀਂ ਸੀ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ? ਗੱਡੀ ਵਗੈਰਾ ਤੋੜੀ?
ਗੱਡੀ ਵਗੈਰਾ ਤੋੜੀ, ਐਕਟਿਵਾ ਦਾ ਤੋੜਤੀ ਹੈ ਉਹਨਾਂ ਨੇ, ਇੱਕ ਫਰਿੱਜ ਤੋੜਤੀ ਹੈ।
ਕੋਈ ਲੱਗ ਸਕਿਆ ਪਤਾ ਵੀ ਕੌਣ ਸੀ ਬੰਦੇ ਜਾਂ?
ਨਹੀਂ, ਹਾਲੇ ਤੱਕ ਕੈਮਰੇ ਦੇਖਦੇ ਪਏ, ਚੈੱਕ ਕਰਦੇ ਪਏ ਆ, ਜੋ ਵੀ ਪਤਾ ਲੱਗੂਗਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।